ਫਿਲੌਰ ਦੇ ਮੁਹੱਲਾ ਸੰਤੋਖਪੂਰਿਆ ਵਿੱਚ ਸ਼ਰਯਮ ਨਸ਼ਾ ਵਿਕਰੀ ਤੇ ਨਸ਼ਾ ਤਸਕਰਾ ਤੋਂ ਤੰਗ ਆਏ ਲੋਕ ਡੀਐਸਪੀ ਫਿਲੌਰ ਨੂੰ ਮਿਲੇ ਤੇ ਦੱਸਿਆ ਕਿ ਕਈ ਵਾਰ ਬੇਨਤੀ ਕਰਨ ਦੇ ਬਾਵਜੂਦ ਮੁਹੱਲੇ ਵਿੱਚ ਸ਼ਰਯਮ ਨਸ਼ਾ ਵਿਕ ਰਿਹਾ ਹੈ ਤੇ ਨਸ਼ੇ ਦੇ ਖਰੀਦਦਾਰ ਸਾਰਾ ਦਿਨ ਗਲੀਆਂ ਵਿੱਚ ਖਰੂਦ ਕਰਦੇ ਹਨ ਜਿਸ ਕਨ ਲੋਕਾਂ ਦਾ ਜੀਵਨ ਦੁੱਬਰ ਹੋਇਆ ਪਿਆ ਹੈ ਅਗਰ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਉਸਤੇ ਬੇਲੈ ਕੁਵੇਲੇ ਹਮਲਾ ਕੀਤਾ ਜਾਂਦਾ ਹੈ ਇਸ ਮੌਕੇ ਬਫਦ ਵਿੱਚ ਸ਼ਾਮਲ ਮੁਹੱਲਾ ਨਿਵਾਸੀਆਂ ਵਿੱਚ ਭਾਰੀ ਗਿਣਤੀ ਵਿੱਚ ਔਰਤਾਂ ਹਾਜ਼ਰ ਸਨ ਇਸ ਮੌਕੇ ਬਫਦ ਵਿੱਚ ਸ਼ਾਮਲ ਦਿਹਾਤੀ ਮਜ਼ਦੂਰ ਸਭਾ ਤਹਿਸੀਲ ਫਲੋਰ ਦੇ ਪ੍ਰਧਾਨ ਕਾਮਰੇਡ ਜਰਨੈਲ ਫਲੋਰ ਮਾਸਟਰ ਹੰਸਰਾਜ ਕਰਨੈਲ ਸਿੰਘ ਰਾਜਾ ਇਕਵਾਲ ਸਿੰਘ ਹਣੀ ਕੁਮਾਰ ਬੀਜੇ ਕੁਮਾਰ ਆਦ ਨੇ ਮੰਗ ਕੀਤੀ ਕਿ ਨਸ਼ਾ ਤਸਕਰਾਂ ਨੂੰ ਨੱਥ ਪਾਈ ਜਾਵੇ ਤੇ ਹੁੱਲੜਵਾਜ਼ਾ ਤੋਂ ਲੋਕਾਂ ਦੀ ਜੀ ਮਾਲ ਦੀ ਰੱਖਿਆ ਕੀਤੀ ਜਾਵੇ ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਅਗਰ ਕੋਈ ਕਾਰਵਾਈ ਨਹੀਂ ਹੋਈ ਤਾਂ ਮਜਬੂਰਨ ਸਾਨੂੰ ਅੰਦੋਲਨ ਦਾ ਰਸਤਾ ਅਖਤਿਆਰ ਕਰਨਾ ਪਵੇਗਾ ਜਿਸ ਦੀ ਜ਼ਿੰਮੇਵਾਰੀ ਸਥਾਨਕ ਪ੍ਰਸ਼ਾਸਨ ਦੀ ਹੋਵੇਗੀ ਇਸ ਮੌਕੇ ਰਾਮਪਾਲ ਸੋਮਨਾਥ ਜਸਵੀਰ ਅਸ਼ੋਕ ਕੁਮਾਰ ਕਾਲਾ ਮਾਦੋਰਾਮ ਮਾਨਵ ਸੋਨੂ ਕੁਮਾਰ ਮਨਦੀਪ ਕੌਰ ਗੁਰਜੀਤ ਕੌਰ ਜੀਤਾ ਸੀਮਾ ਰਾਣੀ ਸਿੰਦੋਤੇ ਪਿਆਰੀ ਆਦ ਹਾਜ਼ਰ ਸਨ ਅੱਜ ਦੀ ਮੁਤਲਕ ਐਨ ਡੀ ਐਸ ਪੀ ਦਾ ਅਫਸਰ ਅੱਜ ਮੱਲਾ ਸਤੋਪੂਰੇ ਬਣੋ ਡੀ ਐਸ ਪੀ ਜਨੌਰ ਸਾਹਿਬ ਨੂੰ ਮਿਲਿਆ ਜਿਹੜਾ ਮੱਲਾ ਸਤੋਪੂਰੇ ਦੇ ਇੱਕ ਬਹੁਤ ਜਿਆਦੇ ਜਿਹੜਾ ਬੈਸਾ ਆ ਬਿਕ ਰਿਆ ਆ ਉਥੇ ਰਸਾ ਫੀਟਣ ਵਾਲੇ ਜਿਹੜੇ ਆ ਉਹ ਦੰਦਮਾਉਂਦੇ ਫਿਰਦੇ ਆ ਕੁਰਬਾਨਾ ਲੈ ਕੇ ਲੋਕਾਂ ਨੂੰ ਟਰਾਲੇ ਤੇ ਮਖਾਉਂਦੇ ਆ ਜਿਹੜੇ ਰਸਾ ਵੇਚਦੇ ਆ ਉਹ ਵੀ ਉਹ ਜਿਹੜੇ ਲੋਕ ਆ ਉਥੇ ਦੇ ਅਮਨ ਪਸੰਦ ਲੋਕ ਆ ਉਹਨਾਂ ਨੂੰ ਰਾਤ ਮਖਾ ਰਹੇ ਆ ਅਸੀਂ ਡੀ ਐਸ ਪੀ ਸਾਹਿਬ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕੇ ਆ ਪਰ ਅੱਜ ਵੀ ਬੇਨਤੀ ਕਰ ਆਏ ਆ ਜੇ ਡੀ ਐਸ ਪੀ ਸਾਹਿਬ ਨੇ ਸਾਡੇ ਨਾਲ ਸੁਣੇ ਤੇ ਅਸੀਂ ਇਸ ਜਿਹੇ ਬੰਦੇ ਨੂੰ ਨਾਲ ਲੈ ਕੇ ਇੱਥੇ ਡੀਐਸਪੀ ਸਾਹਿਬ ਦੇ ਪੂਰੇ ਸੰਘਰਸ਼ ਕਰਾਂਗੇ ਧਰਨਾ ਦੇਵਾਂਗੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਡੀਐਸਪੀ ਸਾਹਿਬ ਜਲਦੀ ਤੋਂ ਜਲਦੀ ਜਿਹੜੇ ਇਹ ਨਸ਼ਾ ਤਸਕਰ ਆ ਉਹਨਾਂ ਨੂੰ ਸਰਾਖਾ ਵਿਛਿਤ ਕੀਤਾ ਜਾਵੇ ਜਿਹੜੇ ਆਮ ਲੋਕ ਆ ਉਹਨਾਂ ਨੂੰ ਖਸਾਲ ਕੀਤਾ ਜਾਵੇ ਉਹ ਚੰਗੀ ਜ਼ਿੰਦਗੀ ਜੀ ਸਕਣ ਇਸ ਕਰਕੇ ਅੱਜ ਡੀਐਸਪੀ ਸਾਹਿਬ ਨੂੰ ਮਿਲਣਾ ਪਾ ਜੀ ਸਾਡੀ ਗਲੀ ਵਿੱਚ ਨਾ ਚਿੱਟਾ ਵਿਕਦਾ ਵਾ ਤੇ ਮੁੰਡੇ ਜਾਨੀ ਬਾਹਰੋਂ ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ ਆ ਨਸ਼ੇ ਨਰਜੇ ਹੁੰਦੇ ਆ 10-15 15 ਜਾਣੇ ਇੱਥੇ ਕਿਰਪਾਨਾਂ ਲੈ ਕੇ ਆਉਂਦੇ ਆ ਨਿਤ ਦਿਹਾੜੀ ਲੜਾਈ ਕਰਦੇ ਆ ਅਸੀਂ ਉਹਨਾਂ ਨੂੰ ਜਾ ਕੇ ਦੋ ਤਿੰਨ ਵਾਰੀ ਬੇਨਤੀ ਕੀਤੀ ਵੀ ਜੇ ਤੁਸੀਂ ਵਿਕਣਾ ਪਾਸੇ ਜਾ ਕੇ ਵੇਚ ਲਓ ਇੱਥੇ ਨਾ ਵੇਚੋ ਸਾਡੀ ਆਪਣੀ ਗਲੀ 'ਚ ਨਾ ਵੇਚੋ ਇੱਥੇ ਮਾਹੌਲ ਖਰਾਬ ਹੁੰਦਾ ਤੇ ਅੱਗੋ ਜੀ ਉਹ ਧਮਕੀਆਂ ਦਿੰਦੇ ਸਾਨੂੰ ਕਹਿੰਦੇ ਅਸੀਂ ਤਾਂ ਤੁਹਾਨੂੰ ਦੇਖ ਲਾਂਗੇ ਤੁਸੀਂ ਕਰ ਲਓ ਜੋ ਕਰਨਾ ਸੀ ਬੇਚਣਾ ਸ਼ਰਿਆਮ ਚਿੱਟਾ ਵਿਕਦਾ ਦੋਵਾਂ ਗਲੀਆਂ ਦੇ ਵਿੱਚ ਅੱਛਾ ਹਾਂਜੀ ਤੇ ਜਿਹੜੇ ਵੇਚਦੇ ਸ਼ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਹਾਂਜੀ ਆਈ ਸੀ ਅਸੀਂ ਫੋਨ ਲਾਇਆ ਸੀਗਾ 112 ਤੇ ਲਾਇਆ ਸੀ ਅੱਛਾ ਪੁਲਿਸ ਪ੍ਰਸ਼ਾਸਨ ਆਇਆ ਸੀ ਉਹ ਕਹਿੰਦੇ ਵੀ ਤੁਸੀਂ ਥਾਣੇ ਜਾ ਕੇ ਲਿਖਤੀ ਰਿਪੋਰਟ ਦਿਓ ਉਹ ਤੇ ਅਸੀਂ ਮਤਲਬ ਲੇਡੀ ਪੁਲਿਸ ਲਿਆ ਕੇ ਫਿਰ ਲੈ ਕੇ ਚਾਵਾਂਗੇ ਠੀਕ ਹੈ ਠੀਕ ਹੈ ਭੈਣ ਜੀ ਤੁਸੀਂ ਕਹਿਣਾ ਚਾਹੁੰਦੇ ਆ ਹਸਤੇ ਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਥਾਣੇ ਦੇ ਵਿੱਚ ਵੀ ਸੁਣਾਈ ਨਹੀਂ ਹੁੰਦੀ ਕਿਉਂਕਿ ਜਦੋਂ ਵੀ ਥਾਣਾ ਰੇਟ ਮਾਰਦੀ ਹੈ ਨਾ ਪੁਲਿਸ ਆਪਣੇ ਫਲੋਰ ਦੀ ਉਦੋਂ ਉਹਨਾਂ ਨੂੰ ਫੋਨ ਕਰ ਦਿੰਦੀ ਤਾਂ ਅਗਲੇ ਅਗਾ ਪਿਛਾ ਹੋ ਜਾਂਦੇ ਆ ਜੇ ਕੋਈ ਫਾੜ ਲੈਂਦੇ ਆ ਤਾਂ ਉਹਨਾਂ ਨੂੰ ਹੱਥ ਪੈਸੇ ਦੇ ਕੇ ਤੰਤਰੋਂਦਰੀ ਗਤੀ ਉਹਨਾਂ ਨੂੰ ਛੱਡ ਦਿੰਦੇ ਆ ਠੀਕ ਹੈ ਜੇ ਤਾਂ ਇਹ ਚੱਕਣੇ ਆ ਤਾਂ ਚੰਗੀ ਤਰ੍ਹਾਂ ਬੰਦ ਕਰਨ ਨਹੀਂ ਤਾਂ ਜੋ ਚੱਲਦਾ ਵੀ ਚੱਲਣਾ ਵੀ ਠੀਕ ਹੈ ਚਿੱਟਾ ਉਹ ਵੇਖਦਾ ਜੀ ਅੱਛਾ ਜੀ ਵਰਸੋਂ ਵੀ ਲੜਾਈ ਹੋਈ ਜੀ ਕਿੱਥੇ ਵੇਖਦਾ ਜੀ ਚਿੱਟਾ ਹਾਂ ਮਗਲੀ ਸਾਈਡ ਕਿਹੜਾ ਪਿੰਡ ਗਲੀ ਕਿਹੜਾ ਮੱਲਾ ਇਹ ਵੱਡਾ ਸੰਤੋਖਰਾ ਫਲੋਰ ਜੀ ਅੱਛਾ ਬਾਰਡ ਨੰਬਰ 2 ਅੱਛਾ ਜੀ ਹਾਂ ਹਾਂ ਜੀ ਹਾਂ ਜੀ ਮੱਲਾ ਸਦੋ ਪੂਰੀ ਜੀ ਬਹੁਤ ਚਿੱਟਾ ਵੇਖਦਾ ਵਾ ਸ਼ਰੇ ਆਮ ਵੇਖਦਾ ਦੋਨਾਂ ਗਲੀਆਂ ਵਿੱਚ ਅਸ ਵੀਰੇ ਜਿੱਦਾਂ ਕਹਿੰਦੇ ਆ ਬੇ ਬੰਦ ਕੇ ਕਿਹਾ ਇਹਨਾਂ ਨੂੰ ਤਾਂ ਉਹ ਤੋਂ ਕੰਮ kia ਦਿੰਦੇ ਆ ਜੋ ਕਰਨਾ ਕਰ ਲੋ ਅੱਛਾ ਤੁਸੀਂ ਮੰਗ ਕੀ ਕਰਦੇ ਆ ਮੰਗੇ ਇਹੀ ਕਰਦੇ ਆ ਵੀ ਸਾਡੇ ਮੱਲੇ 'ਚ ਚਿੱਟਾ ਵੀ ਬੰਦ ਹੋਣਾ ਚਾਹੀਦਾ ਵਾ ਬੰਦ ਹੋਣਾ ਇਹ ਚਾਹੀਦਾ ਚਿੱਟਾ ਰਾਤ ਨੂੰ 12 12 ਵਜੇ ਤੱਕ ਮੁੰਡੇ ਘੁੰਮਦੇ ਰਹਿੰਦੇ ਆ ਕੁਝ ਨੁਕਸਾਨ ਹੁੰਦਾ ਚੋਰੀਆਂ ਹੁੰਦੀਆਂ ਪਿੱਛੇ ਸਾਰਾ ਕੁਝ ਕਰਦੇ ਆ ਇਹ ਅੱਜ ਜਿੱਥੇ ਆ ਸਾਰੇ ਆਪਣੇ ਸਤਿਕਾਰਯੋਗ ਸਾਡੇ ਇਕੱਠੇ ਹੋਏ ਆ ਇਹ ਮਹੱਲਾ ਸੰਤੋਖਪੁਰਾ ਵਾਰਡ ਨੰਬਰ 2 ਆ ਮਹੱਲਾ ਇਹ ਤਕਰੀਬਨ ਪੜੀ ਇਸ ਮਹੱਲੇ ਚ ਸੁੱਖ ਸ਼ਾਂਤੀ ਹੁੰਦੀ ਸੀ ਪਿਛਲੇ ਕਾਫੀ ਸਾਲਾਂ ਤੋਂ ਪਰ ਆ ਪੁਸ਼ਕ ਜਿਹੜੇ ਸਾਲ ਆ ਜਦੋਂ ਦੀ ਆ ਚਿੱਟੇ ਦੀ ਹਨੇਰੀ ਜਿਹੜੀ ਵਗੀ ਆ ਅੱਧ ਨਾਲੋਂ ਤਕਰੀਬਨ ਕਾਫੀ ਆਪਣੇ ਜਿਹੜੇ ਮਹੱਲੇ ਦੇ ਸਾਡੇ ਮੁੰਡੇ ਜਿਹੜੇ ਉਹ ਨਸ਼ੀ ਚਪੇੜ ਚ ਆ ਕੇ ਦੁਨੀਆ ਤੋਂ ਜਿਹੜੇ ਚਲੇ ਗਏ ਆ ਤੇ ਹੋਰ ਵੀ ਜਿਹੜੀ ਮੁੰਡੇ ਕਾਫੀ ਉਹ ਨਸ਼ੇ ਦੀ ਚਪੇੜ ਦੇ ਵਿੱਚ ਆਏ ਹੋਏ ਆ ਜਿਨ੍ਹਾਂ ਦਾ ਮਤਲਬ ਬਹੁਤ ਔਖਾ ਆ ਇਹ ਮਹੱਲੇ ਦੇ ਵਿੱਚ ਕਾਫੀ ਜਿਹੜਾ ਨਸ਼ੇ ਦਾ ਜਿਹੜਾ ਵਪਾਰ ਹੁੰਦਾ ਹੈ तकरीबन ਦੋਨਾਂ ਗੜੀਆਂ ਦੇ ਵਿੱਚ ਜਿੰਨ ਸਾਜਿੰਦੇ ਪਾਣਾ ਮਹੱਲੇ ਦੇ ਪਰਲੇ ਸਾਈਡ ਨਵੀਆਂ ਝੁੱਗੀਆਂ ਝਗੇਆਂ ਬਣੀਆਂ ਤੇ ਬਹੁਤ ਬੁਰਾ ਹਾਲਿਆ ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਗੌਰ ਕਰੋ ਇੱਧਰ ਠੀਕ ਹੈ ਜੀ ਸੋ ਜਿਹੜੀ ਨੌਜਵਾਨ ਪੀੜ੍ਹੀ ਹੈ ਨਸ਼ੇ ਦੀ ਚਪੇੜ ਚਾਈ ਹੈ ਉਹਨਾਂ ਨੂੰ ਵੀ ਇਥੋਂ ਬਾਹਰ ਕੱਢੋ ਤੇ ਜਿਹੜੇ ਵੀ ਆ ਸਮਗਲਰ ਹੈਗੇ ਇੱਥੇ ਮਹੱਲੇ ਦੇ ਵਿੱਚ ਇਹਨਾਂ ਨੂੰ ਫੜ ਕੇ ਕਾਬੂ ਕਰਕੇ ਇਹਨਾਂ ਨੂੰ ਜੇਲ੍ਹਾਂ ਚ ਸੱਟੋ ਇਹਨਾਂ ਦੀ ਇੱਥੇ ਲੋੜ ਨਹੀਂ ਕੋਈ ਨਹੀਂ ਇਹਦਾ ਅਸਲ ਜਿਹੜੀ ਜਗ੍ਹਾ ਆ ਉਹ ਜੇਲ੍ਹ ਦੇ ਵਿੱਚ ਇਹਨਾਂ ਨੂੰ ਸੱਟੋ ਇਦਾਂ ਦੀਆਂ ਨੇ ਤੇ ਪਾ ਉਹਨਾਂ ਜਿਹੜੇ ਜਮਾਤਦਾਰਾਂ ਦੇ ਵੀ ਖਿਲਾਫ ਜਿਹੜੇ ਆ ਉਹ ਆਪਾਂ ਨੂੰ ਕੱਟੀ ਹੋਣਾ ਚਾਹੀਦਾ ਆ ਉਹਨਾਂ ਦੇ ਖਿਲਾਫ ਵੀ ਇਕੱਠੇ ਹੋਣਾ ਚਾਹੀਦਾ ਜਿਹੜੇ ਇਹਨਾਂ ਦੀ ਸਪੋਰਟ ਕਰਦੇ ਆ ਜਿਹੜੇ ਇਹਨਾਂ ਨੂੰ ਛਡਾਉਂਦੇ ਆ ਥਾਣਿਆਂ 'ਚ ਜਾ ਕੇ ਨਾ ਉਹਨਾਂ ਦੇ ਵੀ ਜੁੱਤੀ ਫੇਰਨੀ ਚਾਹੀਦੀ ਆ ਜੀ ਬਹੁਤ ਇਹਨਾਂ ਨੇ ਆਮ ਜਿਹੜੇ ਹੁਣ ਜਿਹੜੇ ਤਾਂ ਚਿੱਟਾ ਵੇਚਦੇ ਆ ਜਾਂ ਸਮਗਲਰ ਆ ਜਿਹੜੇ ਨਸ਼ੇੜੀ ਆ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਪਰ ਜਿਹੜੇ ਇਨਸਾਫ਼ ਪਸੰਦ ਲੋਕ ਆ ਉਹਨਾਂ ਦਾ ਤਾਂ ਜੀਣਾ ਬਹੁਤ ਔਖਾ ਹੋਇਆ ਇਸ ਮੁਹੱਲੇ ਦੇ ਵਿੱਚ ਠੀਕ ਆ ਜੀ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜੇ ਇਨਸਾਫ਼ ਪਸੰਦ ਲੋ